ਆਮ ਆਦਮੀ ਪਾਰਟੀ ਦਾ ਕੰਮ ਬਹੁਤ ਚੰਗਾ ਜੀ।
ਇਹ ਦੇ ਦੇਣਗੇ ਜੀ, ਜਦੋਂ ਇਹਨਾਂ ਨੇ ਵਾਅਦਾ ਕੀਤਾ ਪੂਰਾ ਵੀ ਕਰਨਗੇ।
ਖੁੱਡੀਆਂ ਬਹੁਤ ਚੰਗਾ ਬੰਦਾ ਜੀ, ਜਿੰਨਾ ਕਹਦੇ ਉਹਨਾਂ ਚੰਗਾ ਬੰਦਾ ਜੀ। ਵਾਧੂ ਕਰਤੀ, 24 ਘੰਟੇ ਬਿਜਲੀ ਚੱਲਦੀ ਹੈ ਜੀ, ਨਹੀਂ ਲੁੱਟਿਆ। ਇਹ ਤਾਂ ਇੱਕ ਨੰਬਰ ਦਾ ਮੁੱਖ ਮੰਤਰੀ ਮਿਲ ਗਿਆ ਹੁਣ ਸਾਨੂੰ। ਅਕਾਲੀਆਂ ਨੇ ਕੋਈ ਖਾਸ ਕੰਮ ਨਹੀਂ ਕਰਿਆ, ਨਹੀਂ ਲੁੱਟਿਆ।
ਨਹੀਂ, ਇਹਨਾਂ ਦਾ ਲੁੱਟ ਲਿਆ ਮੁਲਕ।
ਅੱਛਾ।
ਹਾਂ।
ਰੋਜ਼ਗਾਰ ਚਾਹੀਦਾ ਜੀ।
ਝਾੜੂ ਵਾਲੇ ਵਧੀਆ ਲੱਗਦੇ ਨੇ।
ਝਾੜੂ ਵਾਲੇ ਵਧੀਆ ਲੱਗਦੇ।
ਹਾਂ।
ਬੜਾ ਕੁਛ ਕਰੀ ਜਾਂਦਾ ਉਹ ਤਾਂ, ਹੋਰ ਗਰੀਬਾਂ ਵਾਸਤੇ ਸਹੀ ਹੈ।
ਇਹ ਸਾਹਿਬ ਲੱਗੇ ਗਿਆ ਹੁਣ ਤਾਂ ਠੀਕ ਸਾਨੂੰ ਤਾਂ।
ਕਿਉਂ?
ਹਾਂ।
ਇਹਨਾਂ ਨਹੀਂ ਲੁੱਟਿਆ ਜੀ ਬਾਦਲ ਸਾਹਿਬ ਕਹਿੰਦੇ।
ਹੈ?
ਇਹਨਾਂ ਨਹੀਂ ਲੁੱਟਿਆ ਜੀ, ਇਹਨਾਂ ਨੇ ਕੀ ਲੁੱਟ ਲਿਆ? ਇਦੋਂ ਪਹਿਲਾਂ ਸਰਕਾਰ ਤਾਂ ਇਹਨਾਂ ਦੀ ਹੁਣ ਬਣੀ ਹੈ।
ਇਹ ਤਾਂ ਕਹਿੰਦੇ
ਮਾਨ ਨੇ ਤੋਂ ਪਹਿਲਾਂ ਤੁਹਾਨੂੰ ਕਿਤੇ ਹੋਣਾ ਕਰਤਾ ਹੋਵੇ। ਭਗਵੰਤ ਮਾਨ ਨੇ ਕੀ ਲੁੱਟ ਲਿਆ ਵਿਚਾਰੇ ਨੇ ਤੋਂ ਪਹਿਲਾਂ?
ਕਾਂਗਰਸ ਨਾਲ ਕੋਈ ਅਕਾਲੀ ਫੈਲ ਲੈਣਾ ਸਾਰੇ।
ਕਿਉਂ?
ਕਾਂਗਰਸ ਤੇ ਝਾੜੂ ਵਾਲੇ ਬਰਾਬਰ ਆ।
ਬਰਾਬਰ ਹੈ।
ਰੁਜ਼ਗਾਰ ਚਾਹੀਦਾ ਬਈ ਆਪਾਂ ਨੂੰ।
ਮੁਫਤ ਦੀ ਲੋੜ ਤਾਂ ਨਹੀਂ?
ਜਮਾ 1% ਵੀ ਨਹੀਂ ਲੋੜ ਅਸੀਂ ਤਾਂ।
ਲੋਕ ਸਭਾ ਚੋਣਾਂ ਨੇ, ਲੋਕਾਂ ਦੀ ਰਾਏ ਜਾਣਨ ਦੇ ਲਈ ਮਾਨਸਾ ਦੇ ਪਿੰਡ ਟਿੱਬੀ ਹਰੀ ਸਿੰਘ ਵਾਲਾ ਪਹੁੰਚੇ ਆ। ਬਜ਼ੁਰਗ ਸਾਡੇ ਨਾਲ ਨੇ, ਸਾਥ ਮੌਜੂਦ ਹੈ ਤੇ ਗੱਲਬਾਤ ਕਰਦੇ ਆ ਵੀ ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਹੋਣੀ ਚਾਹੀਦੀ ਹੈ ਤੇ ਕਿਹੜੀ ਪਾਰਟੀ ਨੇ ਹੁਣ ਤੱਕ ਵਧੀਆ ਕੰਮ ਕੀਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ?
ਗੁਰਤੇਜ ਸਿੰਘ ਜੀ।
ਗੁਰਤੇਜ ਜੀ, ਹੁਣ ਤੱਕ ਕਿਹੜੀ ਪਾਰਟੀ ਦਾ ਕੰਮ ਵਧੀਆ ਲੱਗਿਆ?
ਆਮ ਆਦਮੀ ਪਾਰਟੀ ਦਾ ਕੰਮ ਬਹੁਤ ਚੰਗਾ ਜੀ।
ਕਿਉਂ ਜੀ?
ਮਤਲਬ ਮੁਹੱਲਾ ਕਲੀਨਿਕ ਖੋਲ੍ਹਤੇ ਜੀ, ਬਿਜਲੀ ਵਾਧੂ ਕਰਤੀ, 24 ਘੰਟੇ ਬਿਜਲੀ ਚੱਲਦੀ ਹੈ ਜੀ, ਬਿੱਲ ਮਾਫ ਨੇ, ਮਤਲਬ ਹੋਰ ਸਾਰੀਆਂ ਸਹੂਲਤਾਂ ਹੀ ਵੱਧ ਤੋਂ ਵੱਧ ਦਿੱਤੀਆਂ ਜੀ।
ਤੇ ਅਕਾਲੀਆਂ ਨੇ?
ਅਕਾਲੀਆਂ ਨੇ ਕੋਈ ਖਾਸ ਕੰਮ ਨਹੀਂ ਕਰਿਆ ਨਾ, ਕੋਈ ਕੰਮ ਨਹੀਂ ਕਰਿਆ।
ਉਹ ਤਾਂ ਕਹਿੰਦੇ ਵੀ ਪੰਜਾਬ ਤਾਂ ਲੁੱਟਿਆ ਭਗਵੰਤ ਮਾਨ ਨੇ।
ਨਹੀਂ ਜੀ ਨਹੀਂ, ਅਕਾਲੀਆਂ ਨੇ ਲੁੱਟਿਆ, ਭਗਵੰਤ ਮਾਨ ਨੇ ਨਹੀਂ ਲੁੱਟਿਆ।
ਹਾਂਜੀ?
ਭਗਵੰਤ ਮਾਨ ਨੇ ਨਹੀਂ ਲੁੱਟਿਆ, ਇਹ ਤਾਂ ਇੱਕ ਨੰਬਰ ਦਾ ਮੁੱਖ ਮੰਤਰੀ ਮਿਲ ਗਿਆ ਹੁਣ ਸਾਨੂੰ।
ਅੱਛਾ, ਖੁੱਡੀਆਂ ਨੂੰ ਮਿਲੇ ਹੋ ਤੁਸੀਂ?
ਹਾਂਜੀ, ਮਿਲਿਆ।
ਕਿਵੇਂ ਦਾ ਬੰਦਾ?
ਖੁੱਡੀਆਂ ਬਹੁਤ ਚੰਗਾ ਬੰਦਾ ਜੀ।
ਅੱਛਾ।
ਜਿੰਨਾ ਕਹਦੇ ਉਹਨਾਂ ਚੰਗਾ ਬੰਦਾ ਜੀ।
ਪਿਛੋਕੜ ਜਾਣਦੇ ਹੋ ਬੰਦੇ ਦਾ?
ਹਾਂਜੀ, ਖੁੱਡੀਆਂ ਦਾ ਬਾਪ ਬਹੁਤ ਚੰਗਾ ਬੰਦਾ ਸੀਗਾ ਜੀ।
ਅੱਛਾ।
ਹਾਂ, ਜਿਵੇਂ ਮਤਲਬ ਹੁਣ ਅਕਾਲੀਆਂ ਨੇ ਮੂਹਰੇ ਆਉਣ ਤੋਂ ਰੋਕਤਾ ਉਹ ਵਿਚਾਰਾ, ਉਹਦੇ ਤੌਰ ਤੇ ਇਹਨੂੰ ਵੱਧ ਤੋਂ ਵੱਧ ਵੋਟ ਪਊਗੀ।
ਐਤਕੀ ਫਿਰ ਕੀ ਮਾਹੌਲ ਹੈ ਖੁੱਡੀਆਂ ਦਾ?
ਬਹੁਤ ਵਧੀਆ, ਚੜ੍ਹਦੀ ਕਲਾ।
ਅੱਛਾ। ਬਾਬਾ ਜੀ, ਕੀ ਨਾਮ ਹੈ?
ਗੁਰਬਚਨ ਸਿੰਘ ਆ।
ਕੀ ਲੱਗਦਾ ਫਿਰ ਕਿਹਨੇ ਕੰਮ ਕੀਤਾ ਪੰਜਾਬ ਲਈ?
ਕੰਮ ਕਰਨ ਦਾ ਮਤਲਬ ਲੱਗਦਾ ਇਹਨਾਂ ਤਾਂ ਹੁਣ ਆਪਾਂ ਤੁਸੀਂ ਬਾਦਲ ਨੂੰ ਚੰਗਾ ਕਹਿੰਦੇ ਹੋ। ਬਾਦਲ ਕੋਲ ਸ਼ੁਰੂ ਤੋਂ 80 ਕਿੱਲੇ ਸੀ ਜਦੋਂ ਇਹ ਖੜੇ ਹੋਣ ਲੱਗੇ ਨੇ, ਤੇ ਅੱਜ 3200 ਕਿੱਲਾ ਜ਼ਮੀਨ ਆ, ਬਾਕੀ ਹੋਰ ਤਾਂ ਟਿਕਾਣਾ ਹੀ ਨਹੀਂ, ਇਹਨਾਂ ਦਾ ਲੁੱਟ ਲਿਆ ਮੁਲਕ।
ਅੱਛਾ।
ਹਾਂ।
ਇਹ ਤਾਂ ਕਹਿੰਦੇ ਅਸੀਂ ਭਗਵੰਤ ਮਾਨ ਨੇ ਲੁੱਟਿਆ।
ਹਾਂ, ਭਗਵੰਤ ਮਾਨ ਨੇ ਤੋਂ ਪਹਿਲਾਂ ਤੁਹਾਨੂੰ ਕਿਤੇ ਹੋਣਾ ਕਰਤਾ ਹੋਵੇ।
ਅੱਛਾ।
ਭਗਵੰਤ ਮਾਨ ਨੇ ਕੀ ਲੁੱਟ ਲਿਆ ਵਿਚਾਰੇ ਨੇ ਤੋਂ ਪਹਿਲਾਂ? ਕੁਛ ਨਹੀਂ ਲੁੱਟਿਆ।
ਕੀ ਕੀ ਸਹੂਲਤਾਂ ਮਿਲ ਗਈਆਂ ਜੀ ਪਿੰਡ 'ਚ? ਸਹੂਲਤਾਂ?
ਸਹੂਲਤਾਂ ਮਿਲ ਜਾਣਗੀਆਂ ਜੇ ਨਹੀਂ ਮਿਲਦੀਆਂ।
ਕਾਂਗਰਸ ਦਾ ਕੀ ਮਾਹੌਲ ਹੈ? ਕਾਂਗਰਸ ਦਾ? ਕਾਂਗਰਸ ਦਾ ਕੀ ਮਾਹੌਲ ਹੈ?
ਕਾਂਗਰਸ ਇਸ ਤਿੰਨੇ ਪਾਰਟੀਆਂ ਦਾ ਇੱਕੋ ਜਿਹੀ ਹੈ।
ਅੱਛਾ।
ਹਾਂ।
ਕਿਵੇਂ ਦੇਖਦੇ ਹੋ ਕਾਂਗਰਸ ਵਾਲੇ ਨੂੰ ਫਿਰ?
ਕਾਂਗਰਸ ਇਸ ਦਾ ਕਹਿੰਦੇ ਵੋਟਾਂ ਇੱਕੋ ਜਿਹੀਆਂ ਬਹਿਣੀਆਂ ਸੀ ਤਿੰਨਾਂ ਨੂੰ ਵਿੱਚ ਇੱਕੋ। ਹਾਂ।
ਹੁਣ ਤੁਹਾਨੂੰ ਕਿਹੜਾ ਵਧੀਆ ਲੱਗੀ ਪਾਰਟੀ?
ਸਾਨੂੰ ਤਾਂ ਝਾੜੂ ਵਾਲੇ ਵਧੀਆ ਲੱਗਦੇ ਨੇ।
ਝਾੜੂ ਵਾਲੇ ਵਧੀਆ ਲੱਗੇ।
ਹਾਂ।
ਅੱਛਾ, ਤੇ ਉਮੀਦਵਾਰ ਕਿਵੇਂ ਲੱਗੇ ਫਿਰ? ਤਿੰਨੇ ਜਾਣਦੇ ਹੋ ਤੁਸੀਂ ਸਾਰਿਆਂ ਨੂੰ?
ਜਾਣਦੇ ਆ।
ਕਿਹੜਾ ਵਧੀਆ ਲੱਗਿਆ?
ਖੁੱਡੀਆਂ ਸਾਹਿਬ ਲੱਗੇ ਲੱਗਿਆ ਹੁਣ ਤਾਂ ਠੀਕ ਸਾਨੂੰ ਤਾਂ।
ਕਿਉਂ?
ਹਾਂ।
ਅੱਛਾ। ਬਾਬਾ ਜੀ, ਕੀ ਨਾਮ ਹੈ?
ਅਮਰੀਕ ਸਿੰਘ ਜੀ।
ਕੀ ਮਾਹੌਲ ਹੈ ਫਿਰ ਪਿੰਡ ਦਾ?
ਵਧੀਆ ਜੀ।
ਮੁਫਤ ਚਾਹੀਦਾ ਕਿ ਰੋਜ਼ਗਾਰ?
ਰੋਜ਼ਗਾਰ ਚਾਹੀਦਾ ਜੀ।
ਅੱਛਾ, ਕਿਹੜੀ ਪਾਰਟੀ ਨੇ ਪੰਜਾਬ ਦੇ ਭਲੇ ਦੀ ਗੱਲ ਕੀਤੀ?
ਆਮ ਆਦਮੀ ਜੀ।
ਕਿਉਂ?
ਵਧੀਆ ਜੀ ਇਹ ਆਮ ਆਦਮੀ ਪਾਰਟੀ ਵਾਲੇ।
ਕੀ ਕੀਤਾ ਇਹਨਾਂ ਨੇ?
ਇਹਨਾਂ ਨੇ ਬਹੁਤ ਵਧੀਆ ਸਹੂਲਤਾਂ ਦਿੱਤੀਆਂ ਜੀ, ਬਿਜਲੀ ਮਾਫ ਕਰਤੀ, ਪਾਣੀ ਮਾਫ ਕਰਤਾ, ਹੋਰ ਕੀ ਚਾਹੀਦਾ ਆਪਾਂ ਨੂੰ?
ਅੱਛਾ, ਹੋਰ ਕੁਝ ਨਹੀਂ ਚਾਹੀਦਾ?
ਨਾ ਜੀ।
ਅੱਛਾ, ਜੇ ਆਪਾਂ ਗੱਲ ਕਰਦੇ ਆਂ ਵੀ ਬਾਦਲ ਸਾਹਿਬ ਤਾਂ ਕਹਿੰਦੇ ਵੀ ਭਗਵੰਤ ਮਾਨ ਨੇ ਲੁੱਟ ਲਿਆ ਪੰਜਾਬ, ਅਸੀਂ ਪੰਜਾਬ ਬਚਾਵਾਂਗੇ, ਯਾਤਰਾ ਵੀ ਕੱਢੀ ਸੀ ਇੱਥੇ।
ਹਾਂਜੀ, ਇਹਨਾਂ ਨੇ ਲੁੱਟਿਆ ਜੀ ਬਾਦਲ ਸਾਹਿਬ ਕਹਿੰਦੇ।
ਹੈਂ?
ਇਹਨਾਂ ਨੇ ਲੁੱਟਿਆ ਜੀ, ਇਹਨਾਂ ਨੇ ਕੀ ਲੁੱਟ ਲਿਆ? ਇਦੋਂ ਪਹਿਲਾਂ ਸਰਕਾਰ ਤਾਂ ਇਹਨਾਂ ਦੀ ਹੁਣ ਬਣੀ ਹੈ।
ਇਹ ਤਾਂ ਕਹਿੰਦੇ ਵੀ ਹਜੇ 1000 ਰੁਪਈਆ ਨਹੀਂ ਦਿੱਤਾ ਬੁੜੀਆਂ ਨੂੰ।
ਉਹ ਆਪੇ ਦੇ ਦੇਣਗੇ ਜੀ, ਜਦੋਂ ਇਹਨਾਂ ਨੇ ਵਾਅਦਾ ਕੀਤਾ ਪੂਰਾ ਵੀ ਕਰਨਗੇ।
ਅੱਛਾ, ਭਾਜਪਾ ਦਾ ਹੈਗਾ ਕੋਈ ਮਾਹੌਲ ਇੱਥੇ?
ਹਾਂਜੀ। ਨਾ ਜੀ, ਨਹੀਂ ਜੀ।
ਅੱਛਾ, ਦੇਖੀ ਬਾਈ। ਬਾਈ ਜੀ, ਕੀ ਨਾਮ ਹੈ?
ਬੱਗਾ ਸਿੰਘ।
ਕੀ ਗੱਲਬਾਤ ਹੈ ਫਿਰ?
ਠੀਕ ਹੈ ਗੱਲਬਾਤ।
ਕੀ ਮਾਹੌਲ ਹੈ?
ਮਾਹੌਲ ਕੀ ਹੈ, ਪਹਿਲੇ ਤੋਂ ਕਾਂਗਰਸ ਤੇ ਰਲੇ ਆ, ਵੋਟ ਪਾਉਣੀ ਉਧਰ ਹੈ, ਮਦਦ ਵੀ ਇਹਦੀ ਕਰਾਂਗੇ।
ਹੂੰ ਅੱਛਾ।
ਆ ਮੇਰਾ ਭਰਾ ਮੈਂਬਰ ਹੈ, ਇਹ ਦੂਜੇ ਕੰਨੀ ਹੋ ਰਿਹਾ।
ਹੂੰ ਹੂੰ
ਕਦੇ ਕੋਈ ਕਿਤੇ ਬਦਲ ਜਾਂਦਾ, ਕੋਈ ਕਿਤੇ ਬਦਲ ਜਾਂਦਾ।
ਹੂੰ
ਮੈਂ ਨਹੀਂ ਬਦਲਦਾ, ਦੇਖ ਲੈ ਮਰਜ਼ੀ ਹੋਏ ਅਸਲੀ।
ਅੱਛਾ, ਪੱਕੇ ਹੋ? ਅੱਛਾ, ਜਮਾ ਪੱਕੇ ਹੋ। ਹੋਰ ਵੀ ਗੱਲਬਾਤ ਕਰਦੇ ਆ ਜਿੰਨੇ ਬੰਦੇ ਸਾਡੇ ਕੋਲ ਨੇ, ਨਾਲ ਨੇ। ਬਾਈ ਜੀ, ਕੀ ਨਾਮ ਹੈ?
ਹੋਰ ਮੈਂ ਤਾਂ ਲਿਖਿਆ ਗੱਲ।
ਕੀ ਨਾਮ ਬਾਈ ਜੀ? ਸੰਗਦੇ ਆ ਬੰਦੇ, ਗੱਲਬਾਤ ਕਰਦੇ ਆ। ਬਾਈ ਜੀ, ਕੀ ਨਾਮ ਹੈ?
ਸਤਪਾਲ ਰਾਮ।
ਕੀ ਮਾਹੌਲ ਹੈ ਫਿਰ ਇੱਥੇ?
ਵਧੀਆ ਮਾਹੌਲ ਆ।
ਕਿਹੜੀ ਪਾਰਟੀ ਦਾ ਜ਼ਿਆਦਾ?
ਇਹੀ ਝਾੜੂ ਵਾਲਾ ਹੀ ਹੈ।
ਕਿਉਂ?
ਹੋਰ ਕੰਮ ਹੀ ਹੈ।
ਜੀਤ ਮਹਿੰਦਰ ਨਹੀਂ ਹੈਗਾ?
ਨਾ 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 ਨਾ, ਨਾ ਕੋਈ ਕਾਂਗਰਸ ਨਾ ਕੋਈ ਅਕਾਲੀ, ਫੈਲ ਨੇ ਸਾਰੇ, ਸਭ ਫੈਲ ਨੇ ਸਾਡੇ ਵਾਸਤੇ।
ਕਿਉਂ? ਕਿਉਂ ਫੇਲ ਹੈ ਸਾਰੇ? ਅੱਛਾ, ਕੀ ਕਹਤਾ ਇਹ ਜਿਹਾ ਭਗਵੰਤ ਮਾਨ ਨੇ, ਕੀ ਕਰਤਾ?
ਬਾਹਲਾ ਕੁਛ ਕਰੀ ਜਾਂਦਾ ਉਹ ਤਾਂ।
ਹੂੰ ਅੱਛਾ
ਹੋਰ ਗਰੀਬਾਂ ਵਾਸਤੇ ਸਹੀ ਹੈ।
ਇਹ ਮੈਂਬਰ ਦੀ ਸਾਡੇ ਪਿੰਡ ਦਾ ਸੰਮਤੀ ਵੀ ਦੇਖੀ ਨੇ।
ਔਰ ਨਹੀਂ ਨਹੀਂ, ਸਾਰਾ ਕੁਛ ਸਹੀ ਕਰਿਆ ਉਹਨੇ ਤਾਂ, ਬਹੁਤ ਕੁਛ ਦਿੱਤਾ ਹੈ।
ਅੱਛਾ ਅੱਛਾ
ਹਾਂ, ਇਹ ਦੂਜੀਆਂ ਪਾਰਟੀ ਨੇ ਕਰਨ ਦਿੰਦੀਆਂ ਕੰਮ ਤਾਂ। ਕੰਮ ਤਾਂ ਬਹੁਤ ਵਧੀਆ ਕਰਿਆ ਉਹਨੇ, ਜਿਹੜੇ ਜਿਹੜੇ ਪਿੰਡਾਂ 'ਚ ਕਰੇ ਆ ਉਹਨੇ ਸੋਹਣੇ ਕੰਮ ਕਰੇ ਨੇ।
ਅੱਛਾ
ਹਾਂ, ਮਾੜਾ ਕੰਮ ਤਾਂ ਕੋਈ ਕਰਿਆ ਹੀ ਨਹੀਂ ਉਹਨੇ। ਹਾਂ, ਆਹ ਗੱਲ ਹੈ।
ਅੱਛਾ। ਤੇ ਫਿਰ ਲਹਿਰ ਕੀ ਕਹਿੰਦੀ ਹੈ?
ਲਹਿਰ ਵਧੀਆ, ਵਧੀਆ, ਸਾਰੀਆਂ ਝਾੜੂ ਨਹੀਂ ਜਾਣੀਆਂ ਸਾਡੀਆਂ, ਸਾਰੀਆਂ ਝਾੜੂ ਨਹੀਂ ਜਾਣੀਆਂ।
ਤੁਹਾਡੀਆਂ ਦਾ ਕੀ ਮਾਹੌਲ ਹੈ? ਹੈਂ? ਅੱਛਾ ਬਾਬਾ ਜੀ, ਕੀ ਨਾਮ ਹੈ?
ਕੁਲਵੰਤ ਸਿੰਘ ਹੈ।
ਕੀ ਮਾਹੌਲ ਹੈ ਫਿਰ ਇੱਥੇ?
ਠੀਕ ਹੈ ਜੀ, ਇੱਕੋ ਹੀ ਹੈ ਬਸ ਵੋਟ ਪਹਿਲਾਂ।
ਕਿਹੜੀ ਪਾਰਟੀ?
ਕਾਂਗਰਸ ਤੇ ਝਾੜੂ ਵਾਲੇ ਬਰਾਬਰ ਹੈ।
ਬਰਾਬਰ ਹੈ?
ਹਾਂ।
ਅਕਾਲੀ ਦਲ ਨਹੀਂ?
ਨਾ ਜੀ, ਪਤਾ ਹੀ ਨਹੀਂ।
ਕਿਉਂ? ਹੈ?
ਠੀਕ ਹੈ ਜੀ, ਕੀ ਕੁਛ ਕਹਿ ਨਹੀਂ ਸਕਦੇ ਬਸ।
ਅੱਛਾ, ਕਹਿ ਨਹੀਂ ਸਕਦੇ।
ਹਾਂ।
ਬਾਬਾ ਜੀ, ਕੀ ਨਾਮ ਹੈ? ਕੀ ਨਾਮ ਹੈ?
ਆਪਾਂ ਨੂੰ।
ਅੱਛਾ, ਬਾਬਾ ਕਹਿੰਦਾ ਮੈਂ ਨਹੀਂ ਬੋਲਦਾ। ਬਾਈ ਜੀ, ਕੀ ਨਾਮ ਹੈ?
ਨਹੀਂ ਬਾਈ, ਨਾਮ ਤਾਂ ਗੁਰਦੀਪ ਸਿੰਘ ਹੈ।
ਨਾਮ ਕੀ ਹੈ? ਨਾਮ ਤਾਂ ਦੱਸ ਦਿਓ। ਗੁਰਦੀਪ ਜੀ, ਇੰਨਾ ਕਾਹਤੋਂ ਆਪਾਂ ਸੰਗਦੇ ਆ ਜਦੋਂ ਗੱਲ ਕੁਛ ਨਹੀਂ।
ਉਹ ਨਹੀਂ, ਐਵੇਂ ਕਿਤੇ
ਮੈਨੂੰ ਇਹ ਦੱਸੋ ਵੀ ਮੁਫਤ ਚਾਹੀਦਾ ਕਿ ਰੁਜ਼ਗਾਰ?
ਰੁਜ਼ਗਾਰ ਚਾਹੀਦਾ ਬਈ ਆਪਾਂ ਨੂੰ, ਜਮਾ 1% ਵੀ ਨਹੀਂ ਲੋੜ।
ਮੁਫਤ ਦੀ ਲੋੜ ਤਾਂ ਨਹੀਂ?
ਅਸੀਂ ਤਾਂ ਕਹਿੰਦੇ ਵੀ ਜਿਹੜੀ ਆਟਾ ਦਾਲ ਦਿੰਦੇ ਹੈਗੇ ਸਭ ਦਾ ਬੰਦ ਕਰਨਾ ਚਾਹੀਦਾ ਇਹ, ਵੀ ਰੁਜ਼ਗਾਰ ਮਿਲੇ।
ਕਿਉਂ? ਅੱਛਾ।
ਸਾਡੇ ਸਕੂਲ ਆ 5 ਤਾਈਂ ਦਾ, ਪਲੱਸ 2 ਤਾਈਂ ਸਕੂਲ ਹੋਵੇ, ਬੱਚੇ ਬਾਹਰ ਜਾਂਦੇ ਨੇ, ਮੀਰਪੁਰ ਜਾਂਦੇ ਆ, ਸਰਦੂਲਗੜ੍ਹ ਜਾਂਦੇ ਆ ਪੜ੍ਹਨ।
ਹੂੰ ਅੱਛਾ।
ਵੀ ਇਹਨੇ ਆਮ ਆਦਮੀ ਪਾਰਟੀ ਨੇ ਸਾਡੇ ਮੋਟਰਾਂ ਤੇ ਲਾਈਟ ਵਾਧੂ ਦਿਨੇ ਲਾਈਟ ਆਉਂਦੀ ਰਹੀ ਹੈ 16-16 ਘੰਟੇ, ਤੇ ਨਹਿਰੀ ਪਾਣੀ ਹੁਣ ਪਹਿਲਾਂ ਪੱਕੀ ਬਣੀ ਹੈ ਨਹਿਰ ਤੇ ਅੱਗੇ ਰਹਿੰਦਾ ਸਾਨੂੰ ਅਗਲੇ ਸਾਲ ਬਣਾ ਦੇਣਗੇ ਪਾਣੀ, ਨਹਿਰੀ ਪਾਣੀ ਵਾਧੂ ਚੱਲ ਰਿਹਾ ਹੈਗਾ।
ਹੂੰ ਹੂੰ ਅੱਛਾ, ਅਗਲੇ ਹੋਰ ਪਹਿਲਾਂ ਕੀ ਹੁੰਦਾ ਸੀ ਪਾਰਟੀਆਂ 'ਚ?
ਪਾਰਟੀਆਂ 'ਚ ਤਾਂ ਯਾਰ ਪਹਿਲਾਂ ਤਾਂ 6 ਘੰਟੇ ਲਾਈਟ ਆਉਂਦੀ ਰਹੀ ਹੈ ਮੋਟਰਾਂ ਤੇ, ਮੰਨ ਲਾ ਵੀ ਆਮ ਆਦਮੀ ਸਰਕਾਰ ਤੋਂ ਪਹਿਲਾਂ ਅਕਾਲੀਆਂ ਦੇ ਰਾਜ 'ਚ 6 ਘੰਟੇ ਲਾਈਟ ਆਉਂਦੀ ਰਹੀ ਹੈ।
ਹੂੰ
ਬਹੁਤ ਬੁਰਾ ਹਾਲ ਹੀ ਸੀਗਾ ਲਾਈਟ ਲੂਟ ਦਾ, ਤਾਂ ਲਾਈਟ ਲੂਟ ਹੁਣ ਵਾਧੂ 24 ਘੰਟੇ, ਘਰਾਂ ਵਾਲੀ ਵੀ ਮੋਟਰਾਂ ਵਾਲੀ ਵੀ ਬੇਪਰਵਾਹ ਲਾਈਟ ਆ ਹੁਣ।
ਬੰਦ ਰਹਿੰਦੀਆਂ ਮੋਟਰਾਂ ਯਾਰ।
ਹੁਣ ਵੀ ਲਾਈਟ ਚੱਲੀ ਜਾਂਦੀ ਹੈ ਮੋਟਰਾਂ ਤੇ।
ਅੱਛਾ, ਤਾਂ ਪੂਰਾ ਵਧੀਆ ਮਾਹੌਲ ਹੈ।
ਹਾਂ ਬਸ ਪੂਰਾ ਵਧੀਆ, ਆਮ ਆਦਮੀ ਦੀ ਬੱਲੇ।
ਤਾਂ ਪਿੰਡ ਟਿੱਬੀ ਹਰੀ ਸਿੰਘ ਵਾਲਾ ਪਹੁੰਚੇ ਆ, ਲੋਕਾਂ ਦੀ ਰਾਏ ਤੁਹਾਡੇ ਸਾਹਮਣੇ ਕੀਤੀ ਹੈ। ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।